ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ, ਗੁਰੂ ਮਹਾਰਾਜ ਕਿਰਪਾ ਕਰੇ। ਤੇ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਆਪਾਂ ਬਾਣੀ ਵੀ ਪੜ੍ਹਦੇ ਹਾਂ ਤੇ ਬਾਣੀ ਦੇ ਵਿੱਚ ਵੀ ਚੁਰਾਸੀ ਲੱਖ ਜੂਨਾਂ ਦਾ ਜ਼ਿਕਰ ਆਉਂਦਾ ਹੈ ਕਿ ਲੱਖ ਚੁਰਾਸੀ ਜੂਨਾਂ ਭੁਗਤ ਕੇ ਜੋ ਇਨਸਾਨ ਹੈ ਦੁਬਾਰਾ ਉਸੇ ਜਨਮ ਦੇ ਵਿੱਚ ਆਉਂਦਾ ਹੈ, ਤੇ ਉਹ ਜਨਮ ਜੇਕਰ ਉਹ ਚੰਗੇ ਕਰਮ ਕਰ ਲਵੇ ਤਾਂ ਜਨਮ ਮਰਨ ਤੋਂ ਉਸਦਾ ਖਹਿੜਾ ਛੁੱਟ ਜਾਂਦਾ ਹੈ, ਪਰ ਜੇਕਰ ਇਨਸਾਨ ਪੁੱਠੇ ਕੰਮਾਂ ਦੇ ਵਿੱਚ ਪੈ ਜਾਂਦਾ ਹੈ ਤਾਂ ਉਸ ਨੂੰ ਬਾਰ-ਬਾਰ ਜਨਮ ਲੈਣਾ ਪੈਂਦਾ ਹੈ ਅਤੇ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਉਹ ਇੱਦਾਂ ਉਲਝਦਾ ਰਹਿੰਦਾ ਹੈ ਕਿ ਉਸ ਨੂੰ ਕਈ ਜਨਮਾਂ ਤੱਕ ਉਸ ਕੀਤੇ ਹੋਏ ਪਾਪ ਦੀ ਸਜ਼ਾ ਜੋ ਹੈ ਉਹ ਮਿਲਦੀ ਰਹਿੰਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜੋ ਵਜ਼ੀਰ ਖਾਨ, ਜਿਸ ਨੂੰ ਵਜੀਦਾ ਵੀ ਕਹਿੰਦੇ ਹਾਂ, ਜਿਸ ਨੇ ਗੁਨਾਹ ਕੀਤਾ, ਗੁਰੂ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾ ਕੇ ਸ਼ਹੀਦ ਕਰ ਦਿੱਤਾ ਗਿਆ, ਤੇ ਫਿਰ ਵੀ ਉਸ ਦਾ ਮਨ ਨਹੀਂ ਭਰਿਆ ਕਿ ਜਦੋਂ ਨੀਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣ ਦਿੱਤਾ ਗਿਆ ਸੀ ਤਾਂ ਉਸ ਤੋਂ ਬਾਅਦ ਜਦੋਂ ਨੀਂਹ ਟੁੱਟ ਗਈ ਅਤੇ ਛੋਟੇ ਸਾਹਿਬਜ਼ਾਦੇ ਜ਼ਮੀਨ ਦੇ ਉੱਪਰ ਡਿੱਗ ਪਏ ਤਾਂ ਉਹਨਾਂ ਦੇ ਥੋੜ੍ਹੇ ਥੋੜ੍ਹੇ ਸਾਹ ਚੱਲ ਰਹੇ ਸੀ, ਤਾਂ ਉਸ ਤੋਂ ਬਾਅਦ ਵਜੀਦੇ ਨੇ ਚਾਕੂ ਮਾਰ-ਮਾਰ ਕੇ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਜਾਨ ਲੈ ਲਈ। ਸਾਧ ਸੰਗਤ ਜੀ, ਨੀਹਾਂ ਵਿੱਚ ਚਿਣਨ ਤੋਂ ਪਹਿਲਾਂ ਕਿੰਨੇ ਤਸੀਹੇ ਦਿੱਤੇ ਉਸਨੇ। ਕਥਾ ਗੁਰਸੂਤਨ ਕੀ ਦੇ ਵਿੱਚ ਜਦੋਂ ਆਪਾਂ ਪੜ੍ਹਦੇ ਹਾਂ ਕਿ ਕਿੱਕਰ ਦੇ ਨਾਲ ਬੰਨ੍ਹ ਕੇ ਗੁਲੇਲਾਂ ਵੀ ਮਾਰੀਆਂ ਗਈਆਂ, ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਉੱਪਰ ਮਿਰਚਾਂ ਦੀਆਂ ਬੋਰੀਆਂ ਵੀ ਛਿੜਕੀਆਂ ਗਈਆਂ। ਸੋ ਸਾਧ ਸੰਗਤ ਜੀ, ਜਿਸ ਨੇ ਐਦਾਂ ਐਦਾਂ ਦੇ ਪਾਪ ਕੀਤੇ ਹੋਣਗੇ ਉਹ ਅਗਲੇ ਜਨਮ ਦੇ ਵਿੱਚ ਹੁਣ ਕਿਹੜੀ ਜੂਨਾਂ ਦੇ ਵਿੱਚ ਫਿਰ ਰਿਹਾ ਹੈ, ਇਸ ਪੂਰੀ ਘਟਨਾ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਜ਼ਿਕਰ ਕਰਦੇ ਹਾਂ ਕਿ ਬਾਬਾ ਜਵਾਲਾ ਸਿੰਘ ਜੀ, ਜੋ ਕਿ ਸਿੱਖ ਸੰਗਤਾਂ ਦੇ ਨਾਲ ਪੰਜਾਬ ਦੇ ਵੱਖੋ ਵੱਖ ਗੁਰੂ ਘਰਾਂ ਦੇ ਵਿੱਚ ਜਾ ਰਹੇ ਸੀ ਤੇ ਉੱਥੇ ਕਥਾ ਵੀ ਕਰ ਰਹੇ ਸੀ। ਬਾਬਾ ਜਵਾਲਾ ਸਿੰਘ ਜੀ ਜੋ ਕਿ ਬਹੁਤ ਹੀ ਪਹੁੰਚੀ ਹੋਈ ਸ਼ਖਸੀਅਤ, ਉਹਨਾਂ ਦਾ ਜੋ ਤਪ ਸੀ ਉਹਨਾਂ ਦੇ ਚਿਹਰੇ ਦੇ ਉੱਪਰੋਂ ਦਿਖਾਈ ਦਿੰਦਾ ਸੀ। ਚਿਹਰੇ ਦੇ ਉੱਪਰ ਇਲਾਹੀ ਨੂਰ ਜੋ ਕਿ ਰੱਬ ਦੇ ਬੰਦਿਆਂ ਦੇ ਅਕਸਰ ਹੁੰਦਾ ਹੀ ਹੈ। ਤੇ ਸਾਧ ਸੰਗਤ ਜੀ, ਮਣੀ ਮਾਜਰਾ, ਚੰਡੀਗੜ੍ਹ, ਭਵਾਨੀਗੜ੍ਹ, ਪਟਿਆਲਾ ਇਸ ਏਰੀਏ ਦੇ ਵਿੱਚ ਕਥਾ ਕਰਦੇ ਕਰਦੇ ਪਹੁੰਚ ਜਾਂਦੇ ਨੇ ਸ਼੍ਰੀ ਫਤਿਹਗੜ੍ਹ ਸਾਹਿਬ। ਬਾਬਾ ਜਵਾਲਾ ਸਿੰਘ ਜੀ ਹੱਥ ਦੇ ਵਿੱਚ ਉਹਨਾਂ ਨੇ ਖੁੰਡਾ ਫੜਿਆ ਹੋਇਆ ਅਤੇ ਉਹ ਸਟੇਜ ਦੇ ਉੱਪਰ ਵਿਰਾਜਮਾਨ ਹੋ ਜਾਂਦੇ ਨੇ ਅਤੇ ਕਥਾ ਕਰਨ ਲੱਗ ਜਾਂਦੇ ਨੇ। ਕਥਾ ਕਰਦੇ ਕਰਦੇ ਕਥਾ ਛੇੜ ਲੈਂਦੇ ਨੇ ਪੂਰਬਲੇ ਜਨਮ ਦੀ, ਕਿ ਇਨਸਾਨ ਆਪਣੇ ਪਿਛਲੇ ਜਨਮ ਦੇ ਵਿੱਚ ਜੇਕਰ ਚੰਗੇ ਕਰਮ ਕਰਦਾ ਹੈ ਤਾਂ ਉਸ ਦਾ ਜੋ ਫਲ ਹੈ ਉਹ ਅਗਲੇ ਜਨਮਾਂ ਤੱਕ ਵੀ ਮਿਲਦਾ ਹੈ। ਜੇਕਰ ਆਪਾਂ ਪਿਛਲੇ ਜਨਮਾਂ ਦੇ ਵਿੱਚ ਕੋਈ ਮਾੜਾ ਕਰਮ ਕਰ ਲਈਏ ਤਾਂ ਉਹ ਮਾੜੇ ਕਰਮ ਦੇ ਨਤੀਜੇ ਆਪਣੇ ਔਲਾਦ ਨੂੰ ਤਾਂ ਭੁਗਤਣੇ ਪੈਣਗੇ ਹੀ, ਅਤੇ ਆਉਣ ਵਾਲੇ ਸੱਤ ਜਨਮਾਂ ਤੱਕ ਵੀ ਸਾਨੂੰ ਉਸ ਕੀਤੇ ਹੋਏ ਕਰਮਾਂ ਦਾ ਜੋ ਗੁਨਾਹ ਹੈ ਉਹ ਨਾਲ ਨਾਲ ਹੀ ਰਹਿੰਦਾ ਹੈ, ਉਹ ਕਦੇ ਵੀ ਖਤਮ ਨਹੀਂ ਹੁੰਦਾ। ਤਾਂ ਸਾਧ ਸੰਗਤ ਜੀ, ਇੰਨੇ ਵਿੱਚ ਕਥਾ ਚੱਲ ਰਹੀ ਸੀ ਕਿ ਇੱਕ ਕੁੱਤਾ ਉੱਥੇ ਆਉਂਦਾ ਹੈ ਜਿਸ ਦੇ ਕਿ ਖੁਰਕ ਪਈ ਹੋਈ ਸੀ ਪੂਰੇ ਸਰੀਰ 'ਤੇ, ਅਤੇ ਸਰੀਰ ਦੇ ਵਿੱਚੋਂ ਖੂਨ ਰਿਸ ਰਿਹਾ ਸੀ ਅਤੇ ਪੂਰੇ ਹੀ ਸਰੀਰ ਦੇ ਉੱਪਰ ਉਸ ਦੇ ਕੀੜੇ ਪਏ ਹੋਏ ਸੀ। ਕਥਾ ਕਰਦਾ ਕਰਦੇ ਬਾਬਾ ਜਵਾਲਾ ਸਿੰਘ ਉਹਨਾਂ ਦੀ ਨਜ਼ਰ ਉਸ ਕੁੱਤੇ ਦੇ ਵੱਲ ਪੈ ਗਈ। ਸਿੱਖ ਸੰਗਤਾਂ ਨੇ ਵੀ ਰਸਤਾ ਦੇ ਦਿੱਤਾ ਕਿ ਕੁੱਤਾ ਵਿਚਾਰਾ ਰੱਬ ਦਾ ਜੀਅ ਹੈ, ਕਿੰਨਾ ਦੁਖੀ ਹੈ, ਪੂਰੇ ਸਰੀਰ ਦੇ ਉੱਪਰ ਖੁਰਕ ਪਈ ਹੈ, ਕੀੜੇ ਪਏ ਹੋਏ ਨੇ ਅਤੇ ਖੂਨ ਰਿਸ ਰਿਹਾ ਹੈ ਤੇ ਕੁੱਤਾ ਚੀਕਾਂ ਮਾਰ ਰਿਹਾ ਸੀ। ਤੇ ਸਿੱਖ ਸੰਗਤਾਂ ਨੇ ਵੀ ਰਸਤਾ ਦੇ ਦਿੱਤਾ ਕਿ ਕੁੱਤੇ ਨੂੰ ਸਟੇਜ ਵੱਲ ਜਾਣ ਦਿਓ। ਤੇ ਜਿਵੇਂ ਹੀ ਕੁੱਤਾ ਸਟੇਜ ਦੇ ਕੋਲ ਆਉਂਦਾ ਹੈ ਤੇ ਬਾਬਾ ਜਵਾਲਾ ਸਿੰਘ ਜੋ ਕਿ ਆਪਣਾ ਖੁੰਡਾ ਚੁੱਕਦੇ ਨੇ ਅਤੇ ਖੁੰਡਾ ਚੁੱਕ ਕੇ ਉਸ ਕੁੱਤੇ ਦੇ ਚਾਰੇ ਲੱਤਾਂ 'ਤੇ ਮਾਰਦੇ ਨੇ ਤੇ ਉਸ ਦੀਆਂ ਲੱਤਾਂ ਤੋੜ ਦਿੰਦੇ ਨੇ। ਅਤੇ ਇਹ ਸਭ ਕੁਝ ਦੇਖ ਕੇ ਸਿੱਖ ਸੰਗਤਾਂ ਹੈਰਾਨ ਪਰੇਸ਼ਾਨ ਕਿ ਬਾਬਾ ਜਵਾਲਾ ਸਿੰਘ ਜੀ ਜੋ ਕਿ ਕਦੇ ਇਹਨਾਂ ਨੇ ਕੀੜੀ ਵੀ ਨਹੀਂ ਮਾਰੀ, ਇੰਨੇ ਦਿਆਲੂ ਪੁਰਖ ਨੇ, ਪਰ ਅੱਜ ਇਹਨਾਂ ਨੇ ਕੁੱਤੇ ਦੀਆਂ ਲੱਤਾਂ ਹੀ ਤੋੜ ਦਿੱਤੀਆਂ ਖੁੰਡਾ ਮਾਰ ਕੇ, ਇਹ ਸਭ ਕੁਝ ਕਿਵੇਂ ਹੋਇਆ? ਸਿੱਖ ਸੰਗਤਾਂ ਨੇ ਡਰਦੇ ਡਰਦੇ ਬਾਬਾ ਜੀ ਤੋਂ ਸਵਾਲ ਪੁੱਛਿਆ ਤੇ ਬਾਬਾ ਜੀ ਨੇ ਕਿਹਾ ਕਿ ਸਭ ਤੋਂ ਪਹਿਲਾਂ ਇਸ ਕੁੱਤੇ ਨੂੰ ਘਸੀਟ ਕੇ ਇੱਥੋਂ ਬਾਹਰ ਗਲੀ ਦੇ ਵਿੱਚ ਸੁੱਟ ਦਿਓ। ਤਾਂ ਸਿੱਖ ਸੰਗਤਾਂ ਨੇ ਪੁੱਛਿਆ ਕਿ ਬਾਬਾ ਜੀ, ਤੁਸੀਂ ਤਾਂ ਕਦੇ ਕਿਸੇ ਦਾ ਦਿਲ ਨਹੀਂ ਦੁਖਾਇਆ, ਉੱਚੀ ਆਵਾਜ਼ ਦੇ ਵਿੱਚ ਕਿਸੇ ਨਾਲ ਗੱਲ ਵੀ ਨਹੀਂ ਕੀਤੀ, ਪਰ ਅੱਜ ਇੰਨਾ ਵੀਰ ਰਸ ਜੋ ਕਿ ਤੁਹਾਡੇ ਚਿਹਰੇ ਦੇ ਉੱਪਰ ਦਿਖਾਈ ਦੇ ਰਿਹਾ ਹੈ, ਤੁਸੀਂ ਇਸ ਕੁੱਤੇ ਦੀਆਂ ਲੱਤਾਂ ਹੀ ਤੋੜ ਦਿੱਤੀਆਂ ਅਤੇ ਤੁਸੀਂ ਇਸ ਨੂੰ ਇਹ ਵੀ ਕਹਿ ਦਿੱਤਾ ਕਿ ਘਸੀਟ ਕੇ ਇਸ ਨੂੰ ਬਾਹਰ ਸਿੱਟ ਆਓ, ਕੀ ਕਾਰਨ ਹੈ? ਤਾਂ ਉਸ ਤੋਂ ਬਾਅਦ ਬਾਬਾ ਜਵਾਲਾ ਸਿੰਘ ਜੀ ਕਹਿਣ ਲੱਗੇ ਕਿ ਇਸ ਦੇ ਪਿਛਲੇ ਜਨਮ ਦੇ ਕੀਤੇ ਹੋਏ ਗੁਨਾਹਾਂ ਦੀ ਸਜ਼ਾ ਹੈ। ਪਿਛਲੇ ਜਨਮ ਦੇ ਵਿੱਚ ਇਹ ਵਜ਼ੀਰ ਖਾਨ ਸੀ, ਭਾਵ ਵਜੀਦਾ ਸੀ, ਜੋ ਕਿ ਔਰੰਗਜ਼ੇਬ ਦੇ ਹੁਕਮਰਾਨ ਦੇ ਅਨੁਸਾਰ ਇਸ ਨੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਉਹਨਾਂ ਨੂੰ ਇਸਨੇ ਤਸੀਹੇ ਦਿੱਤੇ ਸੀ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ। ਮਾਤਾ ਗੁਜਰ ਕੌਰ ਜੋ ਕਿ ਠੰਡੇ ਬੁਰਜ ਦੇ ਵਿੱਚ ਹੀ ਸ਼ਹੀਦ ਹੋ ਗਏ ਸੀ ਤੇ ਅੱਜ ਇਸ ਜਨਮ ਦੇ ਵਿੱਚ ਇਹ ਕੁੱਤਾ ਬਣ ਕੇ ਇੱਥੇ ਘੁੰਮਦਾ ਹੈ ਤੇ ਇੱਥੇ ਇਸ ਦੇ ਕੀੜੇ ਪਏ ਹੋਏ ਨੇ ਤੇ ਇਸ ਦੇ ਕੀਤੇ ਕਰਮਾਂ ਦੀ ਸਜ਼ਾ ਇਸ ਨੂੰ ਮਿਲ ਰਹੀ ਹੈ ਤੇ ਸਜ਼ਾ ਇਸ ਨੂੰ ਜਨਮਾਂ ਜਨਮਾਂ ਤੱਕ ਮਿਲਦੀ ਰਹਿਣੀ ਹੈ।
ਸੋ ਸਾਧ ਸੰਗਤ ਜੀ, ਇਸ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਜੇਕਰ ਆਪਾਂ ਮਾੜੇ ਕਰਮ ਕਰਾਂਗੇ ਤਾਂ ਮਾੜੇ ਕਰਮ ਕਰਨ ਦਾ ਜੋ ਫਲ ਹੈ ਉਹ ਸਾਨੂੰ ਕਈ ਜਨਮਾਂ ਤੱਕ ਹੀ ਮਿਲਦਾ ਰਹੇਗਾ। ਜੇਕਰ ਚੰਗੇ ਕਰਮ ਕਰਾਂਗੇ, ਚੰਗੇ ਕਰਮ ਦੇ ਨਤੀਜੇ ਵੀ ਤਾਂ ਚੰਗੇ ਹੀ ਨਿਕਲਣਗੇ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।